ਮਨਪ੍ਰੀਤ ਬੋਤੀਆਂ ਵਾਲਾ ਜੀ ਦੇ ਖੂਬਸੂਰਤ ਅਲਫਾਜ਼ ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹਾਂ। ਰਾਤ ਦਿਨ ਲਾ ਕੇ ਫਿਰ ਚੁਗਣਾ ਜ਼ਰੂਰ ਪੈਂਦਾ, ਰਾਤ ਦਿਨ ਲਾ ਕੇ ਫਿਰ ਚੁਗਣਾ ਜ਼ਰੂਰ ਪੈਂਦਾ, ਕਿੱਥੇ ਭਰਨੀ ਉਡਾਰੀ ਸੱਚੀ ਚੋਗ ਦੱਸ ਦੇਵੇ। ਕੌਣ ਕੌਣ ਬੌੜਦਾ ਏ ਆਪਣੇ ਬਗਾਨਿਆਂ ਚੋਂ, ਕੌਣ ਕੌਣ ਬੌੜਦਾ ਏ ਆਪਣੇ ਬਗਾਨਿਆਂ ਚੋਂ, ਮੰਜਿਆਂ ਤੇ ਢੱਠਿਆਂ ਨੂੰ ਰੋਗ ਦੱਸ ਦੇਵੇ। ਲੱਗਦਾ ਏ ਮੋਢਿਆਂ ਤੇ ਅਰਥੀ ਉਠਾਈ ਜਾਪੇ, ਲੱਗਦਾ ਏ ਮੋਢਿਆਂ ਤੇ ਅਰਥੀ ਉਠਾਈ ਜਾਪੇ, ਮੁੱਖ ਉੱਤੇ ਮਾਪਿਆਂ ਦੇ ਸੋਗ ਦੱਸ ਦੇਵੇ। ਆਵੇ ਕਿਵੇਂ ਨੀਂਦ ਜਿਨ੍ਹਾਂ ਦਿਲੋਂ ਸਾਂਝ ਪਾਈ ਹੋਵੇ, ਆਵੇ ਕਿਵੇਂ ਨੀਂਦ ਜਿਨ੍ਹਾਂ ਦਿਲੋਂ ਸਾਂਝ ਪਾਈ ਹੋਵੇ, ਪਿਆਰਿਆਂ ਦੇ ਦਿਲਾਂ 'ਚ ਵਿਜੋਗ ਦੱਸ ਦੇਵੇ। ਰਸ ਦੇ ਪਿਆਲੇ ਭਰ ਚੁੱਲ੍ਹੇ ਕਾਹਨੂੰ ਡਾਹੁਣ ਲੱਗੇ, ਰਸ ਦੇ ਪਿਆਲੇ ਭਰ ਚੁੱਲ੍ਹੇ ਕਾਹਨੂੰ ਡਾਹੁਣ ਲੱਗੇ, ਵੇਲਣੇ 'ਚੋਂ ਲੰਘਿਆ ਵਾ ਫੋਗ ਦੱਸ ਦੇਵੇ। ਕਿਹਨੂੰ ਕਿਹਨੂੰ ਦੁੱਖ ਅਤੇ ਖੁਸ਼ੀ ਕਿਹਨੂੰ ਹੋਵੰਦੀ ਏ, ਕਿਹਨੂੰ ਕਿਹਨੂੰ ਦੁੱਖ ਅਤੇ ਖੁਸ਼ੀ ਕਿਹਨੂੰ ਹੋਵੰਦੀ ਏ, ਬੁੱਢਿਆਂ ਦਾ ਪੈਂਦਾ ਹੋਇਆ ਭੋਗ ਦੱਸ ਦੇਵੇ। ਕਿਵੇਂ ਕਿਵੇਂ ਪਰਦੇ ਹਜ਼ਾਰਾਂ ਪਾਉਣੇ ਪੈ ਜਾਂਦੇ, ਕਿਵੇਂ ਕਿਵੇਂ ਪਰਦੇ ਹਜ਼ਾਰਾਂ ਪਾਉਣੇ ਪੈ ਜਾਂਦੇ, ਮੂੰਹੋਂ ਕੇਰਾਂ ਬੋਲਿਆ ਦਰੋਗ ਦੱਸ ਦੇਵੇ, ਮੂੰਹੋਂ ਕੇਰਾਂ ਬੋਲਿਆ ਦਰੋਗ ਦੱਸ ਦੇਵੇ। ਚਾਣਚੱਕ ਮਿਲੇ ਮਨਪ੍ਰੀਤ ਜੇ ਪਿਆਰਾ ਕੋਈ, ਚਾਣਚੱਕ ਮਿਲੇ ਮਨਪ੍ਰੀਤ ਜੇ ਪਿਆਰਾ ਕੋਈ, ਖੁਸ਼ੀ ਕਿੰਨੀ ਹੁੰਦੀ ਏ ਸੰਜੋਗ ਦੱਸ ਦੇਵੇ, ਖੁਸ਼ੀ ਕਿੰਨੀ ਹੁੰਦੀ ਏ ਸੰਜੋਗ ਦੱਸ ਦੇਵੇ। Thank you so much.